ਸ਼ੁੱਧ ਵੈਸ਼ਨੂੰ ਢਾਬੇ 'ਤੇ ਤੁਸੀਂ ਦੇਸੀ ਘਿਓ ਦੇ ਨਾਲ ਬਣੇ ਹੋਏ ਖਾਣਿਆਂ ਦਾ ਆਨੰਦ ਲੈ ਸਕਦੇ ਹੋ ਤੇ ਨਾਲ ਤਾਜ਼ਾ ਜੂਸ ਤੁਹਾਨੂੰ ਪਿਲਾਉਂਦੇ ਨੇ। ਇੱਕ ਜ਼ੀਰੋ ਦੋ ਜ਼ੀਰੋ ਨੌਂ King George Boulevard, Surrey. Sir Navkiran Singh Patti ji, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਸਰਦਾਰ ਡੱਲੇਵਾਲ ਦਾ ਕੀ ਹਾਲ ਹੈ ਜੀ?
ਉਹਨਾਂ ਦਾ ਭਾਰ ਵੀਹ ਕਿਲੋ ਘਟ ਗਿਆ ਜੀ ਔਰ ਜਗਜੀਤ ਸਿੰਘ ਡੱਲੇਵਾਲ ਹੋਰੀ ਹੁਣ ਤਾਂ ਹੱਡੀਆਂ ਦੀ ਇੱਕ ਮੁੱਠ ਬਣ ਗਏ ਨੇ।
ਹੂੰ
ਉਹਨਾਂ ਦਾ ਮਰਨ ਵਰਤ ਹੈਗਾ ਜਿਹੜਾ ਉਹ ਚੁਰੰਜਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈਗਾ ਔਰ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਪਾਸੇ ਭਾਰ ਘਟ ਰਿਹਾ, ਉਹ ਪਾਣੀ ਵੀ ਨਹੀਂ ਲੰਘ ਰਿਹਾ। ਦੂਜੇ ਪਾਸੇ ਪੰਜਾਬ ਸਰਕਾਰ ਨੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕਿਹਾ, ਜਿਹਦਾ ਏਮਜ਼ ਦੇ ਡਾਕਟਰਾਂ ਦੇ ਪੈਨਲ ਵੱਲੋਂ ਸਮੀਖਿਆ ਕੀਤੀ ਜਾ ਰਹੀ ਹੈ ਰਿਪੋਰਟਸ ਦੀ, ਉਹ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਕਿ ਪੰਜਾਬ ਸਰਕਾਰ ਇਹ ਕਹਿ ਕੀ ਰਹੀ ਆ।
ਹੂੰ
ਸੋ ਇਹ ਐਡਾ ਝੂਠ ਜਿਹੜਾ ਹੈਗਾ ਉਹ ਬੋਲਿਆ ਜਾ ਰਿਹਾ ਕਿ ਉਹਨਾਂ ਦੀ ਸਿਹਤ ਠੀਕ ਹੈ ਜੀ, ਕੋਈ ਐਡੀ ਗੱਲ ਨਹੀਂ ਹੈ। ਇੱਕ ਸਤਰਾਂ ਸਾਲਾਂ ਤੋਂ ਵੱਧ ਉਮਰ ਦਾ ਕੈਂਸਰ ਵਰਗੀ ਬਿਮਾਰੀ ਤੋਂ ਪੀੜਤ ਬਜ਼ੁਰਗ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਿਆਂ ਤਿਲ ਤਿਲ ਮਰ ਰਿਹਾ, ਕਹਿੰਦੇ ਠੀਕ ਹੈ। ਤਾਂ ਵੀਹ ਕਿਲੋ ਭਾਰ ਘਟ ਗਿਆ ਜੀ, ਇੱਕ ਪੁਆਇੰਟ। ਦੂਸਰਾ ਇਹ ਕਿ ਸੰਘਰਸ਼ ਲਗਾਤਾਰ ਜਾਰੀ ਆ। ਹੁਣ ਇਹਨਾਂ ਦਾ ਜਿਹੜਾ ਖਨੌਰੀ ਮੋਰਚਾ ਗਾ, ਉੱਥੇ ਤਾਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਮਰਨ ਵਰਤ ਤੇ ਬੈਠਾ ਹੈ। ਉਹ ਹਰਿਆਣੇ ਦੇ ਬਾਰਡਰ ਦੇ ਕ੍ਰਾਸ ਕਰਕੇ ਹਰਿਆਣੇ ਦੀ ਜ਼ਮੀਨ ਦੇ ਉੱਤੇ ਜਾ ਕੇ ਮਰਨ ਵਰਤ ਉਹਨਾਂ ਨੇ ਸ਼ੁਰੂ ਕੀਤਾ, ਕਿਉਂਕਿ ਕਾਫਲਾ ਗਾ ਜਿਹੜਾ ਪੰਜਾਬ ਤੋਂ ਹਰਿਆਣੇ ਤੱਕ ਬਾਰਡਰ ਦੇ ਉੱਤੇ ਖੜਾ ਗਾ। ਤਾਂ ਹੁਣ ਮਰਨ ਵਰਤ ਦੇ ਉੱਤੇ ਖਨੌਰੀ ਮੋਰਚੇ 'ਚ ਇੱਕ ਸੌ ਬਾਰਾਂ ਕਿਸਾਨ ਨੇ ਸਮੇਤ ਡੱਲੇਵਾਲ ਸਾਹਿਬ। ਦੂਜਾ ਵਾਰ ਜਿਹੜਾ ਸ਼ੰਭੂ ਮੋਰਚਾ, ਉਹਨਾਂ ਨੇ ਅੱਜ ਇੱਕ ਨਵਾਂ ਐਲਾਨ ਕਰਤਾ। ਸ਼ੰਭੂ ਮੋਰਚਾ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਇੱਕੀ ਜਨਵਰੀ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਦਿੱਲੀ ਨੂੰ ਕੂਚ ਕਰੂਗਾ। ਪਹਿਲਾਂ ਵੀ ਦਿੱਲੀ ਨੂੰ ਕਈ ਵਾਰ ਕੂਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਕੂਚ ਕਰਨ ਦੀ ਕੋਸ਼ਿਸ਼ ਕਿਸਾਨ ਕਰਦੇ ਨੇ ਤਾਂ ਮੂਹਰੋਂ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪਿਆ। ਹੁਣ ਫੇਰ ਕਿਸਾਨਾਂ ਦਾ ਜਥਾ ਗਾ ਜਿਹੜਾ ਇੱਕ ਸੌ ਇੱਕ ਦਾ, ਉਹ ਇੱਕੀ ਜਨਵਰੀ ਨੂੰ ਹਰਿਆਣੇ ਵੱਲ ਨੂੰ ਕੂਚ ਕਰੂਗਾ। ਹਰਿਆਣਾ ਪੁਲਿਸ ਨੂੰ ਇਹ ਦੇਖਦਿਆਂ ਹੱਥਾਂ ਪੈਰਾਂ ਦੀ ਪੈ ਗਈ ਹੁਣ, ਕਿਉਂਕਿ ਇਹਨਾਂ ਦਿਨਾਂ 'ਚ ਇੱਕ ਪਾਸੇ ਦਿੱਲੀ ਦੀਆਂ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ। ਹੁਣ ਉਹ ਨਹੀਂ ਚਾਹੁੰਦੇ ਕਿ ਦਿੱਲੀ ਕਿਸਾਨ ਆਉਣ, ਉਹ ਨਹੀਂ ਚਾਹੁੰਦੇ ਕਿ ਹਰਿਆਣੇ ਦੇ ਵਿੱਚ ਕਿਸਾਨ ਆਉਣ, ਉਹ ਚਾਹੁੰਦੇ ਨੇ ਕਿ ਇਹਨਾਂ ਨੂੰ ਪੰਜਾਬ ਦੀ ਹੱਦ ਟੱਪਣ ਨਾ ਦਿੱਤੀ ਜਾਵੇ। ਗਿੱਲ ਸਾਹਿਬ, ਇੱਦਾਂ ਦੀਆਂ ਗਰਿੱਲਾਂ, ਇੱਦਾਂ ਦੀਆਂ ਕੰਡਿਆਲੀ ਤਾਰਾਂ, ਐਂ ਦਾ ਮਤਲਬ ਕੰਧਾਂ ਕੱਢ ਦਿੱਤੀਆਂ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਤੇ, ਵੀ ਜਿਵੇਂ ਇਹ ਪੰਜਾਬ ਹਰਿਆਣੇ ਦਾ ਬਾਰਡਰ ਨਾ ਹੋ ਕੇ ਕਿਸੇ ਦੋ ਦੇਸ਼ਾਂ ਦਾ ਬਾਰਡਰ ਹੋਵੇ। ਤਾਂ ਹੁਣ ਕਿਸਾਨ ਫੇਰ ਦਿੱਲੀ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰਨਗੇ ਜੀ। ਦੇਖਦੇ ਹਾਂ ਇੱਕੀ ਜਨਵਰੀ ਨੂੰ ਕੀ ਸਥਿਤੀ ਬਣਦੀ ਹੈ ਜੀ।
ਹੂੰ ਨਾਰਾਜ਼ ਅਕਾਲੀ ਆਗੂ ਜਿਹੜੇ ਨੇ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਮੀਟਿੰਗ ਕੀਤੀ ਹੈ ਜੀ।
ਬਾਕੀ ਜੀ ਨਾਰਾਜ਼ ਅਕਾਲੀ ਆਗੂਆਂ ਦਾ ਇੱਕ ਵਫਦ ਹੈਗਾ ਜਿਹੜਾ ਉਹ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੀ ਅਗਵਾਈ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੋਰਾਂ ਨੂੰ ਮਿਲਿਆ। ਜਥੇਦਾਰ ਰਘਵੀਰ ਸਿੰਘ ਜੀ ਹੋਰਾਂ ਨੇ ਉਹਨਾਂ ਦੀ ਗੱਲ ਨੂੰ ਹਲੀਮੀ ਦੇ ਨਾਲ ਸੁਣਿਆ ਔਰ ਉਹਨਾਂ ਨੇ ਜਾ ਕੇ ਸ਼ਿਕਾਇਤ ਕੀਤੀ ਹੈ। ਸ਼ਿਕਾਇਤ ਇਹ ਕੀਤੀ ਹੈ ਕਿ ਦੇਖੋ ਜੀ, ਜੋ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ ਸੀ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਉਸ ਹੁਕਮਨਾਮੇ ਨੂੰ ਜਿਹੜਾ ਅਹਿਮੀਅਤ ਨਹੀਂ ਦੇ ਰਿਹਾ। ਔਰ ਇਹਨਾਂ ਨੇ ਜਾ ਕੇ ਉਹਨਾਂ ਨੂੰ ਪੁਆਇੰਟ ਬਾਏ ਪੁਆਇੰਟ ਮਸਲਾ ਦੱਸਿਆ ਕਿ ਦੇਖੋ ਜੀ, ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਜਿਹੜੀ ਮੈਂਬਰਸ਼ਿਪ ਮੁਹਿੰਮ ਆ ਉਹ ਚੱਲੂਗੀ। ਉਹ ਕਹਿੰਦੇ ਜੀ ਇਹ ਤਾਂ ਵੀਹ ਜਨਵਰੀ ਤੋਂ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰਨ ਜਾ ਰਹੇ ਆ, ਸੱਤ ਮੈਂਬਰੀ ਕਮੇਟੀ ਦਾ ਕਿਤੇ ਨਾਂ ਥਾਂ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਹੈਗੀ ਉਹ ਮੈਂਬਰਸ਼ਿਪ ਸ਼ੁਰੂ ਹੋ ਰਹੀ ਹੈ। ਸੱਤ ਮੈਂਬਰੀ ਕਮੇਟੀ ਦੇ ਵਿੱਚ ਦੋਨੇ ਤਰ੍ਹਾਂ ਦੇ ਵਿਅਕਤੀ ਸੀ, ਗੁਰਪ੍ਰਤਾਪ ਸਿੰਘ ਵਡਾਲਾ ਹੋਰੀ ਵੀ ਸੀ। ਉਹ ਕਹਿੰਦੇ ਜੀ ਮੈਨੂੰ ਤਾਂ ਪੁੱਛਿਆ ਦੱਸਿਆ ਤੱਕ ਨਹੀਂ ਜਾ ਰਿਹਾ ਔਰ ਇਹਨਾਂ ਵੱਲੋਂ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰਤੀ, ਤਾਂ ਅਸੀਂ ਕੀ ਕਰੀਏ ਹੁਣ? ਮਨਪ੍ਰੀਤ ਸਿੰਘ ਇਆਲੀ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਅਸੀਂ ਕੀ ਕਰੀਏ, ਸਾਨੂੰ ਅਗਵਾਈ ਦਿੱਤੀ ਜਾਵੇ। ਦੂਸਰਾ ਪੁਆਇੰਟ ਜਿਹੜਾ ਇਹਨਾਂ ਨੇ ਅਕਾਲ ਤਖਤ ਸਾਹਿਬ ਉੱਪਰ ਰੱਖਿਆ, ਉਹ ਰੱਖਿਆ ਕਿ ਫਖਰੇ ਕੌਮ ਦੇ ਮਸਲੇ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ ਕਿ ਉਹ ਵਾਪਸ ਲਿਆ ਜਾਂਦਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ। ਇਹ ਦੇਖੋ ਜੀ, ਜੋ ਮਾਘੀ ਦੇ ਮੇਲੇ ਦੇ ਉੱਤੇ ਇੱਕ ਵੱਡਾ ਇਕੱਠ ਕਰਕੇ ਮਤਾ ਪਾਸ ਕੀਤਾ ਗਿਆ, ਸਟੇਜ ਤੋਂ ਅਰਥ ਖੜੇ ਕਰਾ ਕੇ ਮਨਜ਼ੂਰੀ ਲਈ ਗਈ, ਕੀ ਉਹ ਅਕਾਲ ਤਖਤ ਸਾਹਿਬ ਤੇ ਦਬਾਅ ਪਾਉਣ ਦੀ ਕੋਸ਼ਿਸ਼ ਨਹੀਂ ਹੈ? ਤਾਂ ਇਸ ਤਰ੍ਹਾਂ ਦੀਆਂ ਦਲੀਲਾਂ ਨੇ ਜਿਹੜੀਆਂ ਇਹਨਾਂ ਨੇ ਜਥੇਦਾਰ ਰਘਵੀਰ ਸਿੰਘ ਜੀ ਹੋਰਾਂ ਆ ਕੇ ਰੱਖੀਆਂ ਨੇ। ਹੁਣ ਇਹ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ। ਇਹ ਹੋ ਸਕਦਾ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੁੜ ਤਲਬ ਕਰ ਲਿਆ ਜਾਵੇ। ਇਹ ਸੰਭਾਵਨਾ ਹੈ ਕਿ ਜਿਵੇਂ ਇਹਨਾਂ ਦੇ ਵੱਲੋਂ ਦੋ ਦਸੰਬਰ ਦੇ ਹੁਕਮਨਾਮੇ ਦੀ ਅਵਗਿਆ ਕੀਤੀ ਗਈ ਹੈ, ਇਹਨਾਂ ਦੇ ਖਿਲਾਫ ਕੋਈ ਹੋਰ ਕਾਰਵਾਈ ਹੈ ਜਿਹੜੀ ਉਹ ਅਕਾਲ ਤਖਤ ਸਾਹਿਬ ਤੋਂ ਹੋਵੇ। ਜੀ,
ਅੱਛਾ ਜੀ, ਇਹ ਬਾਲੀਵੁੱਡ ਦੇ ਅਦਾਕਾਰ ਸੈਫ ਅਲੀ ਖਾਨ, ਪਟੌਦੀ ਦੇ ਪੁੱਤ ਸ਼ਰਮੀਲਾ ਟੈਗੋਰ ਦੇ ਤੇ ਕਰੀਨਾ ਕਪੂਰ ਦਾ ਘਰ ਵਾਲਾ, ਇਹਦੇ ਤੇ ਹਮਲਾ ਹੋਇਆ ਜੀ ਕੋਈ?
ਇਹਦੇ ਤੇ ਹਮਲਾ ਹੋਇਆ ਜੀ। ਇਹ ਖਾਸੀ ਵੱਡੀ ਖਬਰ ਅੱਜ ਭਾਰਤ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਬਾਲੀਵੁੱਡ ਦਾ ਇਹ ਅਹਿਮ ਸਟਾਰ ਹੈ ਸਲਮਾਨ ਖਾਨ, ਸੈਫ ਅਲੀ ਖਾਨ, ਸ਼ਾਹਰੁਖ ਖਾਨ, ਇਹ ਤਾਂ ਤਿੰਨ ਚਾਰ ਸਟਾਰ ਨੇ ਜਿੰਨਾ ਚ ਅਕਸ਼ੇ ਕੁਮਾਰ ਵਰਗੇ ਵੀ ਆਉਂਦੇ ਨੇ। ਤਾਂ ਬਾਲੀਵੁੱਡ ਦੇ ਇਸ ਜਾਣੇ ਪਛਾਣੇ ਅਦਾਕਾਰ ਸੈਫ ਅਲੀ ਖਾਨ ਤੇ ਜਿਹੜੀ ਲੰਘੀ ਰਾਤ ਆ ਗਈ, ਜਦੋਂ ਆਪਾਂ ਖਬਰਾਂ ਸਾਂਝੀਆਂ ਕਰ ਰਹੇ ਸੀ ਉਸ ਸਮੇਂ ਚਾਕੂ ਨਾਲ ਹਮਲਾ ਹੋਇਆ ਔਰ ਪੁਲਿਸ ਦੇ ਵੱਲੋਂ ਇੱਕ ਅਨਨੋਨ ਵਿਅਕਤੀ ਦੇ ਖਿਲਾਫ ਸੈਫ ਅਲੀ ਖਾਨ ਦੇ ਘਰ ਦੇ ਵਿੱਚ ਦਾਖਲ ਹੋ ਕੇ ਜਿਹੜਾ ਗਾ ਉਹ ਹਮਲਾ ਕਰਨ ਦਾ ਐਫ ਆਈ ਆਰ ਦਰਜ ਹੋਇਆ ਗਾ। ਹਾਲਾਂਕਿ ਉਹਦੀ ਸੀ ਸੀ ਟੀ ਵੀ ਦੇ ਵਿੱਚ ਤਸਵੀਰ ਵੀ ਜਿਹੜੀ ਹੈਗੀ ਉਹ ਨਜ਼ਰ ਆ ਰਹੀ ਹੈ। ਔਰ ਪਤਾ ਲੱਗਿਆ ਕਿ ਸੈਫ ਅਲੀ ਖਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਸੈਫ ਅਲੀ ਖਾਨ ਨੂੰ ਹਸਪੀਟਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਸਰਜਰੀ ਹੋਈ। ਉਹਨਾਂ ਨੂੰ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਔਰ ਉੱਥੇ ਜਿੱਥੇ ਹਸਪੀਟਲ ਦੇ ਵਿੱਚ ਸੈਫ ਅਲੀ ਖਾਨ ਦਾਖਲ ਹੈ, ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਉਹ ਫਿਲਮ ਅਦਾਕਾਰ, ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਜਾ ਪਹੁੰਚੇ ਨੇ। ਲੀਲਾਵਤੀ ਹਸਪਤਾਲ ਆ ਜਿਹੜਾ ਬੰਬੇ ਦਾ, ਉਹਨਾਂ ਦੇ ਡਾਕਟਰਾਂ ਦੇ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਸੈਫ ਅਲੀ ਖਾਨ ਦੀ ਰੀੜ੍ਹ ਦੀ ਹੱਡੀ ਤੇ ਚਾਕੂ ਖੁੱਭਣ ਕਾਰਨ ਡੂੰਘੀ ਸੱਟ ਲੱਗੀ ਸੀ। ਇਹਦੇ ਕਰਕੇ ਚਾਕੂ ਨੂੰ ਕੱਢਣ ਲਈ ਸਰਜਰੀ ਕੀਤੀ ਗਈ ਹੈ। ਔਰ ਹਸਪੀਟਲ ਦੇ ਮੁਤਾਬਕ ਜਿਹੜਾ ਸੈਫ ਅਲੀ ਖਾਨ ਹੋਰਾਂ ਦੇ ਖੱਬੇ ਹੱਥ ਤੇ ਗਰਦਨ ਤੇ ਵੀ ਸੱਟਾਂ ਲੱਗੀਆਂ ਨੇ। ਔਰ ਹਸਪੀਟਲ ਦਾ ਕਹਿਣਾ ਕਿ ਸਥਿਰ ਸਿਹਤ ਉਹਨਾਂ ਦੀ ਖਤਰੇ ਤੋਂ ਬਾਹਰ ਨੇ। ਤਾਂ ਇਹ ਕਾਫੀ ਵੱਡੀ ਗੱਲ ਹੈ ਜਿਹੜੀ ਉਹ ਬਣੀ ਹੋਈ ਹੈ। ਕਰੀਨਾ ਕਪੂਰ ਹੋਰਾਂ ਨੇ ਇੱਕ ਟਵੀਟ ਕੀਤਾ ਸੋਸ਼ਲ ਮੀਡੀਆ ਦੇ ਉੱਤੇ ਔਰ ਉਹਨਾਂ ਨੇ ਟਵੀਟ ਦੇ ਵਿੱਚ ਦੱਸਿਆ ਕਿ ਉਹਨਾਂ ਦਾ ਪਰਿਵਾਰ ਹੈਗਾ ਜਿਹੜਾ ਕਾਫੀ ਸਮੱਸਿਆ ਦੇ ਵਿੱਚੋਂ ਲੰਘ ਰਿਹਾ ਹੈ। ਔਰ ਉਹਨਾਂ ਨੇ ਕਿਹਾ ਕਿ ਸੈਫ ਅਲੀ ਖਾਨ ਤੇ ਇੱਕ ਹਮਲਾਵਰ ਦੁਆਰਾ ਹਮਲਾ ਕੀਤੇ ਜਾਣ ਦੀ ਖਬਰ ਕਰਕੇ ਮੈਨੂੰ ਬਹੁਤ ਦੁੱਖ ਹੋਇਆ, ਮੈਂ ਜਲਦੀ ਉਹਨਾਂ ਦੇ ਠੀਕ ਹੋਣ ਦੀ ਕਾਮਨਾ ਕਰਦੀ ਹਾਂ। ਲੇਕਿਨ ਇਹਦੇ ਤੇ ਸਿਆਸਤ ਵੀ ਸ਼ੁਰੂ ਹੋ ਗਈ। ਸਿਆਸਤ ਸ਼ੁਰੂ ਹੋ ਗਈ ਕਿ ਦਿੱਲੀ ਦਾ ਦੰਗਲ ਭਖਿਆ ਹੋਇਆ ਔਰ ਦਿੱਲੀ ਦੇ ਦੰਗਲ ਦੇ ਵਿੱਚ ਅਰਵਿੰਦ ਕੇਜਰੀਵਾਲ ਸਮੇਤ ਸਾਰੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਦੇ ਲੀਡਰ ਕਹਿ ਰਹੇ ਨੇ ਕਿ ਦੇਖੋ ਜਦੋਂ ਸੈਫ ਅਲੀ ਖਾਨ ਵਰਗੇ ਵਿਅਕਤੀ ਸੇਫ ਨਹੀਂ ਹੈਗੇ, ਪਿਛਲੇ ਦਿਨਾਂ ਸਲਮਾਨ ਖਾਨ ਦੇ ਘਰ ਦੇ ਬਾਹਰ ਵੀ ਇੱਕ ਕੋਈ ਅਟੈਕ ਹੋਇਆ ਸੀਗਾ, ਜਦੋਂ ਫਿਲਮ ਅਦਾਕਾਰ ਸੇਫ ਨਹੀਂ ਤਾਂ ਆਮ ਵਿਅਕਤੀ ਕਿੱਥੇ ਸੇਫ ਆ? ਕਿਉਂਕਿ ਇਹਨਾਂ ਦੇ ਤਾਂ ਨਿੱਜੀ ਸਿਕਿਉਰਿਟੀ ਗਾਰਡ ਬਹੁਤ ਹੁੰਦੇ ਨੇ, ਇਹਨਾਂ ਦੀ ਸਿਕਿਉਰਿਟੀ ਹੈ ਜਿਹੜੀ ਉਹ ਸਟੇਟ ਤੋਂ ਹੀ ਮਿਲੀ ਹੁੰਦੀ ਹੈ। ਤਾਂ ਇਸ ਕਰਕੇ ਅਰਵਿੰਦ ਕੇਜਰੀਵਾਲ ਨੇ ਵੀ ਇਸ ਮਸਲੇ ਨੂੰ ਉਭਾਰਿਆ, ਕਾਂਗਰਸ ਨੇ ਵੀ ਉਭਾਰਿਆ ਔਰ ਮਮਤਾ ਬੈਨਰਜੀ ਨੇ ਵੀ ਇਹ ਸਵਾਲ ਚੱਕੇ ਨੇ ਕਿ ਦੇਖੋ ਮਹਾਰਾਸ਼ਟਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਸੈਂਟਰ 'ਚ ਵੀ ਭਾਜਪਾ ਦੀ ਸਰਕਾਰ ਹੈ, ਤੇ ਜੇ ਉੱਥੇ ਬਾਲੀਵੁੱਡ ਅਦਾਕਾਰ ਸੇਫ ਨਹੀਂ ਤਾਂ ਆਮ ਬੰਦਿਆਂ ਦਾ ਕੀ ਆ? ਉਹ ਚਰਚਾ ਕਾਫੀ ਭਖੀ ਹੋਈ ਆ। ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੰਗਣਾ ਦੀ ਫਿਲਮ ਐਮਰਜੈਂਸੀ ਦਾ ਵਿਰੋਧ ਕੀਤਾ ਜੀ।
ਬਿਲਕੁਲ ਜੀ, ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਹੈ ਇੱਕ ਅੱਧੇ ਦਿਨ 'ਚ। ਇਹਦੇ ਇੱਕ ਅੱਧੇ ਦਿਨ ਦੇ ਵਿੱਚ ਹੀ ਭਲਕੇ ਹੀ ਆਉਂਦੀ ਤਾਂ ਇੱਕ ਅੱਧਾ ਦਿਨ ਪਛੜ ਵੀ ਸਕਦੀ ਹੈ। ਇਹਦੇ ਰਿਲੀਜ਼ ਹੋਣ ਦੀ ਜਿਹੜੀ ਹੈਗੀ ਉਹ ਡੇਟ ਤੈਅ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਕਾਇਦਗੀ ਦੇ ਨਾਲ ਅੱਜ ਪ੍ਰੋਟੈਸਟ ਕੀਤੇ ਗਏ ਨੇ ਔਰ ਮੰਗ ਪੱਤਰ ਸੌਂਪੇ ਗਏ ਨੇ। ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਵੀ ਦੇਖਿਓ ਕਿਤੇ ਭੁੱਲ ਕੇ ਵੀ ਇਹਦੀ ਫਿਲਮ ਆ ਜਿਹੜੀ ਉਹ ਜਿਹੜੀ ਤੁਸੀਂ ਚਲਾ ਦਿਓ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧ ਕਰਕੇ ਪਹਿਲਾਂ ਵੀ ਇਹ ਫਿਲਮ ਦੀ ਸਮੀਖਿਆ ਕੀਤੀ ਗਈ ਸੀ ਔਰ ਇਹ ਫਿਲਮ ਦੇ ਵਿੱਚੋਂ ਕਈ ਸੀਨ ਨੇ ਜਿਹੜੇ ਉਹ ਕੱਟਣ ਦੀ ਗੱਲ ਆ ਗਈ ਜਿਹੜੀ ਉਹ ਸਾਹਮਣੇ ਆਈ ਸੀ। ਲੇਕਿਨ ਹੁਣ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਫਿਲਮ ਐਮਰਜੈਂਸੀ ਹੈ ਜਿਹੜੀ ਸਿੱਖਾਂ ਦਾ ਅਕਸ ਖਰਾਬ ਕਰਨ ਵਾਲੀ ਹੈ, ਇਤਿਹਾਸ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਨ ਵਾਲੀ ਹੈ ਔਰ ਇਹ ਫਿਲਮ ਦੇ ਉੱਤੇ ਰੋਕ ਆ ਗਈ ਜਿਹੜੀ ਉਹ ਲੱਗਣੀ ਚਾਹੀਦੀ ਆ। ਇਹਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇੱਕ ਪੱਤਰ ਲਿਖਿਆ। ਪੱਤਰ ਦੇ ਵਿੱਚ ਧਾਮੀ ਹੋਰਾਂ ਨੇ ਕਿਹਾ ਕਿ ਜੇਕਰ ਇਹ ਫਿਲਮ ਜਾਰੀ ਹੁੰਦੀ ਹੈ ਤਾਂ ਸਿੱਖ ਸੰਗਤ ਅੰਦਰ ਰੋਸ ਤੇ ਰੋਹ ਪੈਦਾ ਹੋਏਗਾ। ਇਹਦੇ ਲਈ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਸੂਬੇ 'ਚ ਬੈਨ ਕਰੇ। ਜੇਕਰ ਇਹ ਫਿਲਮ ਜਾਰੀ ਹੁੰਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਕਹਿੰਦੇ ਇਹਦਾ ਕਰੜਾ ਵਿਰੋਧ ਕਰੂਗੀ। ਅੱਜ ਵੀ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਐਸ ਜੀ ਪੀ ਸੀ ਨੇ ਜਿਹੜੇ ਮੰਗ ਪੱਤਰ ਆ ਉਹ ਭੇਜੇ ਆ। ਪਹਿਲਾਂ ਕੰਗਣਾ ਦੀ ਇਹ ਫਿਲਮ ਛੇ ਸਤੰਬਰ ਵੀਹ ਸੌ ਚੌਵੀ ਨੂੰ ਰਿਲੀਜ਼ ਹੋਣੀ ਸੀ ਵੋਟਾਂ ਵੇਲੇ, ਪਰ ਸਿੱਖ ਜਥੇਬੰਦੀਆਂ ਦੇ ਵਿਰੋਧ ਤੋਂ ਬਾਅਦ ਇਹਦੀ ਰਿਲੀਜ਼ ਟਾਲ ਦਿੱਤੀ ਗਈ। ਫਿਲਮ ਦਾ ਟ੍ਰੇਲਰ ਕਿਉਂਕਿ ਚੌਦਾਂ ਅਗਸਤ ਨੂੰ ਸਾਹਮਣੇ ਆਇਆ ਸੀ, ਉਦੋਂ ਤੋਂ ਲੈ ਕੇ ਹੀ ਇਹਦੇ ਤੇ ਸਵਾਲ ਨੇ ਜਿਹੜੇ ਉਹ ਉੱਠ ਰਹੇ ਨੇ। ਔਰ ਇਹ ਐਮਰਜੈਂਸੀ ਫਿਲਮ ਦੇ ਵਿੱਚ ਕੰਗਣਾ ਰਣੌਤ ਨੇ ਅਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜਿਹੜੀ ਉਸ ਵਕਤ ਦੀ ਸੀ ਉਹਦਾ ਕਿਰਦਾਰ ਨਿਭਾਇਆ ਗਾ। ਔਰ ਇਹ ਫਿਲਮ ਦੇ ਵਿੱਚ ਅਨੁਪਮ ਖੇਰ, ਸੁਰੇਸ਼ ਤਲਪੜੇ, ਮਹਿਮਾ ਚੌਧਰੀ ਵਰਗੇ ਕਲਾਕਾਰ ਵੀ ਜਿਹੜੇ ਨੇ ਉਹ ਨਜ਼ਰ ਆਉਣਗੇ। ਤਾਂ ਫਿਲਮ ਦਾ ਵਿਰੋਧ ਆ ਜਿਹੜਾ ਵੱਡੀ ਪੱਧਰ ਦੇ ਉੱਤੇ ਸਿੱਖ ਭਾਈਚਾਰੇ ਦੇ ਵੱਲੋਂ ਹੋ ਰਿਹਾ। ਕਾਂਗਰਸੀਆਂ ਨੇ ਇਹ ਫਿਲਮ ਦੇਖੀ ਨਹੀਂ, ਹੋ ਸਕਦਾ ਕਾਂਗਰਸੀ ਵੀ ਵਿਰੋਧ ਚ ਨਿੱਤਰਿਆ ਹੋਣ ਇਹਦੇ। ਜੀ
ਆਪ ਵਿਧਾਇਕ ਆਪਣੀ ਪ੍ਰਾਪਰਟੀ ਨਹੀਂ ਦੱਸ ਰਹੇ ਜੀ ਪੰਜਾਬ ਦੇ।
ਨਾ ਜੀ, ਇਹ ਨਹੀਂ ਦੱਸਦੇ। ਵੋਟਾਂ ਤੋਂ ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਦੱਸਿਆ ਕਰਾਂਗੇ ਪ੍ਰਾਪਰਟੀਆਂ, ਅਸੀਂ ਤੁਹਾਨੂੰ ਦੱਸਿਆ ਕਰਾਂਗੇ ਵੀ ਸਾਡੇ ਕੋਲੇ ਕਿੰਨੀ ਜਾਇਦਾਦ ਆ, ਕਿਸੇ ਦੀ ਜਾਇਦਾਦ ਨਹੀਂ ਵਧੂਗੀ।
ਹੂੰ
ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਆਪਦੀ ਪ੍ਰਾਪਰਟੀ ਦੇ ਵੇਰਵੇ ਨਸ਼ਰ ਕਰਨ ਤੋਂ ਭੱਜ ਰਹੇ ਨੇ। ਪੰਜਾਬ ਵਿਧਾਨ ਸਭਾ ਦੇ ਵੱਲੋਂ ਉਹਨਾਂ ਨੂੰ ਕਿਹਾ ਵੀ ਜਾ ਰਿਹਾ ਪਰ ਉਹ ਨਹੀਂ ਦੱਸ ਰਹੇ। ਪੈਂਤੀ ਤੋਂ ਚਾਲੀ ਪਰਸੈਂਟ ਅਜਿਹੇ ਵਿਧਾਇਕ ਦੱਸੇ ਜਾਂਦੇ ਆ ਜੀ ਜਿਨ੍ਹਾਂ ਵੱਲੋਂ ਵਿਧਾਨ ਸਭਾ ਸਕੱਤਰੇਤ ਕੋਲੇ ਆਪਦੀ ਅਚਲ ਸੰਪਤੀ ਦਾ ਵੇਰਵਾ ਜਿਹੜਾ ਨਹੀਂ ਦਿੱਤਾ ਜਾ ਰਿਹਾ। ਔਰ ਦੋ ਜਨਵਰੀ ਨੂੰ ਇਹਨਾਂ ਨੂੰ ਪੱਤਰ ਕੀਤਾ ਗਿਆ ਸੀਗਾ ਜਾਰੀ ਕਿ ਆਪੋ ਆਪਣੇ ਜਿਹੜੇ ਨੇ ਪ੍ਰਾਪਰਟੀ ਦੱਸੋ, ਲੇਕਿਨ ਉਹ ਵੀ ਨੇ ਜਿਨ੍ਹਾਂ ਦੇ ਇਨਕਮ ਟੈਕਸ ਵੀ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚੋਂ ਭਰਿਆ ਜਾਂਦਾ ਹੈਗਾ। ਉਂਝ ਚੋਣ ਕਮਿਸ਼ਨ ਕੋਲੇ ਸਾਰੇ ਉਮੀਦਵਾਰਾਂ ਨੇ ਜਦੋਂ ਚੋਣ ਲੜਨੀ ਹੁੰਦੀ ਹੈ ਜਾਇਦਾਦ ਦਾ ਖੁਲਾਸਾ ਕਰਨਾ ਹੁੰਦਾ ਹੈਗਾ, ਲੇਕਿਨ ਇਹ ਉਦੋਂ ਵੀ ਐਗਜ਼ੈਕਟ ਜਾਣਕਾਰੀ ਹੈ ਜਿਹੜੀ ਉਹ ਨਹੀਂ ਦਿੰਦੇ। ਔਰ ਸਾਰੇ ਵਿਧਾਇਕ ਤਨਖਾਹ ਲੈਂਦੇ ਨੇ ਜੀ, ਇੱਕੋ ਇੱਕ ਵਿਧਾਇਕ ਆ ਪੰਜਾਬ ਦਾ ਜਿਹੜਾ ਤਨਖਾਹ ਨਹੀਂ ਲੈ ਰਿਹਾ, ਉਹ ਹੈਗਾ ਜਸਵੰਤ ਸਿੰਘ ਗੱਜਣ ਮਾਜਰਾ।
ਜਸਵੰਤ ਸਿੰਘ ਗੱਜਣ ਮਾਜਰਾ ਸਰਕਾਰੀ ਖਜ਼ਾਨੇ ਦੇ ਵਿੱਚੋਂ ਕੋਈ ਤਨਖਾਹ ਭੱਤਾ ਗਾ ਜਿਹੜਾ ਨਹੀਂ ਲੈ ਰਿਹਾ, ਉਹ ਹਲਕਾ ਅਮਰਗੜ੍ਹ ਤੋਂ ਵਿਧਾਇਕ ਹੈਗਾ ਗਾ, ਤਾਂ ਉਹ ਉਹ ਜ਼ਰੂਰ ਹੈ। ਅਦਰਵਾਈਜ਼ ਇਹ ਤਾਂ ਪ੍ਰਾਪਰਟੀਆਂ ਬਣਾਉਣ ਲੱਗੇ ਹੋਏ ਆ ਜੀ। ਕੁੱਲ ਮਿਲਾ ਕੇ ਗੱਲ ਤਾਂ ਇਹ ਆ, ਹੁਣ ਮੈਂ ਬਾਹਲਾ ਕਹਿਣਾ ਨਹੀਂ ਚਾਹੁੰਦਾ, ਆਸਟ੍ਰੇਲੀਆ ਦੇ ਗੇੜੇ ਐਵੇਂ ਨਹੀਂ ਲੱਗਦੇ। ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਵੀ ਆਸਟ੍ਰੇਲੀਆ ਨੂੰ ਜਿਹੜਾ ਗਾ ਉਹ ਲਗਾਤਾਰ ਇੱਕ ਪਰਿਵਾਰ ਦੇ ਗੇੜੇ ਨੇ ਜਿਹੜੇ ਉਹ ਲੱਗ ਰਹੇ ਨੇ ਜੀ।
ਤੇ ਜੀ ਭਾਜਪਾ ਕਸੂਤੀ ਫਸੀ ਹੋਈ ਹੈ ਹਰਿਆਣੇ 'ਚ, ਹਨਾ?
ਕਸੂਤੀ ਫਸ ਗਈ ਜੀ। ਜਦੋਂ ਭਾਜਪਾ ਦਾ ਪ੍ਰਧਾਨ ਹੀ ਇੱਕ ਗੈਂਗ ਰੇਪ ਦੇ ਕੇਸ 'ਚ ਫਸ ਗਿਆ ਤਾਂ ਇਦੋਂ ਵੱਡੀ ਇਦੋਂ ਵੱਡੀ ਚੁਣੌਤੀ ਆ ਜਿਹੜੀ ਉਸ ਪਾਰਟੀ ਦੇ ਲਈ ਕੀ ਹੋ ਸਕਦੀ ਆ। ਉਹ ਤਾਂ ਪਾਰਟੀ ਗੱਲਾਂ ਹੀ ਬੜੀ ਨੈਤਿਕਤਾ ਦੀਆਂ ਕਰਦੀ ਸੀ, ਕਾਡਰ ਬੇਸਡ ਪਾਰਟੀ ਦੀਆਂ ਕਰਦੀ ਸੀ, ਸੱਭਿਆਚਾਰ ਦੀਆਂ ਔਰ ਨੈਤਿਕਤਾ ਦੇ ਪਾਠ ਦੂਜੀਆਂ ਪਾਰਟੀਆਂ ਨੂੰ ਪੜ੍ਹਾਉਂਦੀ ਸੀ, ਪਰ ਹਰਿਆਣਾ ਭਾਜਪਾ ਦੇ ਪ੍ਰਧਾਨ ਮੋਹਨ ਲਾਲ ਬੜੌਲੀ ਦਾ ਨਾਂ ਉਹਨਾਂ ਭਾਜਪਾ ਆਗੂਆਂ ਦੀ ਲਿਸਟ 'ਚ ਜੁੜ ਗਿਆ ਜਿਨ੍ਹਾਂ ਤੇ ਬਲਾਤਕਾਰ ਦੇ ਦੋਸ਼ ਲੱਗੇ ਨੇ। ਔਰ ਇੱਕ ਦਿੱਲੀ ਦੀ ਔਰਤ ਨੇ ਕਿਹਾ ਵੀ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਕਸੌਲੀ ਨੇੜੇ ਜਿਹੜਾ ਗਾ ਇੱਕ ਮੰਕੀ ਪੁਆਇੰਟ ਰੋਡ ਦੇ ਉੱਤੇ ਸੈਰ ਸਪਾਟਾ ਨਗਰ ਨਿਗਮ ਹਿਮਾਚਲ ਪ੍ਰਦੇਸ਼ ਦਾ ਹੋਟਲ ਹੈ, ਉੱਥੇ ਉਹ ਕਹਿੰਦੀ ਵੀ ਹਰਿਆਣਾ ਭਾਜਪਾ ਦਾ ਪ੍ਰਧਾਨ ਸੀ ਤੇ ਇੱਕ ਗਾਇਕ ਸੀ ਰੌਕੀ ਮਿੱਤਲ, ਜਿਹਨੂੰ ਜੈ ਭਗਵਾਨ ਕਿਹਾ ਜਾਂਦਾ। ਉਹ ਦੋਨਾਂ ਨੇ ਕਹਿੰਦੀ ਮੇਰਾ ਰੇਪ ਕੀਤਾ ਗਾ ਔਰ ਇਹਦੇ ਤੇ ਮਤਲਬ ਕੇਸ ਦਰਜ ਹੋ ਗਿਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਭਾਜਪਾ ਦੇ ਹਰਿਆਣੇ 'ਚ ਹਲਚਲੀ ਮੱਚੀ ਹੋਈ ਹੈ। ਇੱਕ ਇਹਨਾਂ ਦਾ ਮੰਤਰੀ ਹੈ ਜੀ, ਉਹ ਜਿਹੜਾ ਮੁੱਖ ਮੰਤਰੀ ਬਣਨੋਂ ਰਹਿ ਗਿਆ ਅਨਿਲ ਵਿਜ, ਉਹ ਮੁੱਖ ਮੰਤਰੀ ਬਣਨ ਦੀ ਬੜੀ ਇੱਛਾ ਸੀ ਉਹਦੀ। ਉਹ ਕਹਿੰਦਾ ਗੰਭੀਰ ਗੱਲ ਆ, ਭਾਜਪਾ ਹਾਈ ਕਮਾਂਡ ਢੁਕਵੀਂ ਕਾਰਵਾਈ ਕਰੇ ਇਹਦੇ ਤੇ। ਇਕੱਲਾ ਵੈਸੇ ਹਰਿਆਣੇ ਭਾਜਪਾ ਦਾ ਪ੍ਰਧਾਨ ਪਹਿਲਾ ਬੰਦਾ ਨਹੀਂ ਹੈਗਾ ਜਿਹੜਾ ਇਹੋ ਜਿਹੇ ਕੇਸ 'ਚ ਫਸਿਆ। ਆ ਜਿਹੜਾ ਆਤਸ਼ੀ ਦੇ ਖਿਲਾਫ ਚੋਣ ਲੜ ਰਿਹਾ, ਉਹ ਤਾਂ ਬਿਆਨ ਹੀ ਨਿੱਤ ਵਿੰਗੇ ਟੇਢੇ ਦਿੰਦਾ ਦਿੱਲੀ ਦੇ ਵਿੱਚ। ਕਿਤੇ ਕਹਿੰਦਾ ਵੀ ਪ੍ਰਿਯੰਕਾ ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਸੜਕਾਂ ਬਣਾ ਦਿਆਂਗੇ, ਕਿਤੇ ਆਤਸ਼ੀ ਦੇ ਨਾਂ ਨੂੰ ਲੈ ਕੇ ਸਵਾਲ ਕਰਦਾ, ਕਿਤੇ ਕਹਿੰਦਾ ਵੀ ਹਿਰਨੀ ਵਾਂਗੂ ਸੜਕਾਂ ਤੇ ਤੁਰੀ ਫਿਰਦੀ ਹੈ। ਉਧਰ ਮੱਧ ਪ੍ਰਦੇਸ਼ ਦੇ ਸੀਧੀ ਜ਼ਿਲ੍ਹੇ ਦਾ ਭਾਜਪਾ ਆਗੂ ਹੈ ਕਿ ਅਜੀਤਪਾਲ ਚੌਹਾਨ, ਉਹਦੇ ਵੱਲੋਂ ਇੱਕ ਭਾਜਪਾ ਦੀ ਮਹਿਲਾ ਆਗੂ ਨਾਲ ਜਿਹੜਾ ਬਲਾਤਕਾਰ ਤੇ ਜਬਰੀ ਵਸੂਲੀ ਦੇ ਦੋਸ਼ ਲੱਗੇ, ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਹੂੰ
ਐਫ ਆਈ ਆਰ ਮੁਤਾਬਕ ਉਹ ਇੱਕ ਔਰਤ ਆਗੂ ਨੂੰ ਕਹਿੰਦਾ ਵੀ ਮੈਂ ਤੈਨੂੰ ਟਿਕਟ ਦਵਾਊਂਗਾ ਤੇ ਇੱਧਰ ਆ ਜਾ। ਉਦੋਂ ਬਾਅਦ ਉਹਨੇ ਉਹਨੂੰ ਸੱਦ ਕੇ ਵੀਡੀਓ ਅਸ਼ਲੀਲ ਬਣਾ ਲਈ। ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦਾ ਇੱਕ ਭਾਜਪਾ ਵਿਧਾਇਕ ਹੰਸਰਾਜ, ਉਹਦੇ ਤੇ ਵੀ ਵੀਹ ਸਾਲਾਂ ਇੱਕ ਮੁਟਿਆਰ ਨਾਲ ਛੇੜਛਾੜ ਦੇ ਦੋਸ਼ ਲੱਗੇ ਸੀਗੇ। ਕਾਫੀ ਮਸਲੇ ਨੇ ਇਹ ਔਰ ਜਿਹੜੇ ਲਗਾਤਾਰ ਚਰਚਾ ਦਾ ਵਿਸ਼ਾ ਬਣੇ ਹੋਏ ਜੀ।
ਹੁਸ਼ਿਆਰਪੁਰ 'ਚ ਕਾਰ ਤੇ ਟਰੱਕ ਦੀ ਟੱਕਰ 'ਚ ਇੱਕ ਟੱਬਰ ਮਾਰਿਆ ਗਿਆ ਜੀ ਸਾਰਾ ਹੀ।
ਸਾਰੇ ਹੀ ਮਾਰਿਆ ਗਿਆ ਜੀ, ਬੜਾ ਭੈੜਾ ਐਕਸੀਡੈਂਟ ਹੋਇਆ। ਇਹ ਨਾ ਵਿਆਹ ਤੋਂ ਆ ਰਹੇ ਸੀਗੇ ਰਾਤ ਨੂੰ ਅਲਟੋ ਕਾਰ ਦੇ ਵਿੱਚ, ਔਰ ਜਦੋਂ ਇਹ ਪਰਿਵਾਰ ਆ ਰਿਹਾ ਸੀ ਤਾਂ ਸਾਹਮਣੇ ਜਿਹੜਾ ਗਲਤ ਸਾਈਡ ਤੋਂ ਆ ਰਹੇ ਇੱਕ ਕੈਂਟਰ ਨੇ ਆਹਮੋ ਸਾਹਮਣੇ ਟੱਕਰ ਮਾਰਤੀ।
ਹੂੰ ਹੂੰ
ਟੱਕਰ ਇੰਨੀ ਭਿਆਨਕ ਸੀ, ਅਲਟੋ ਕਾਰ ਨੂੰ ਅੱਗ ਲੱਗ ਗਈ ਔਰ ਉਹਦੇ 'ਚ ਪਤੀ, ਪਤਨੀ ਤੇ ਉਹਨਾਂ ਦੀ ਨੌ ਸਾਲ ਦੀ ਬੇਟੀ, ਸਾਰਾ ਪਰਿਵਾਰ ਹੀ ਸੀਗਾ, ਤਿੰਨੇ ਸੀ ਪਰਿਵਾਰ ਦੇ ਮੈਂਬਰ, ਤਿੰਨੇ ਹੀ ਜਿਹੜਾ ਕਾ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਔਰ ਉਹਨਾਂ ਦੀ ਮੌਤ ਹੋ ਗਈ। ਇੱਕ ਅੱਜ ਐਕਸੀਡੈਂਟ ਹੋਇਆ ਕੁਝ ਸਮਾਂ ਪਹਿਲਾਂ ਹੀ, ਉਹ 'ਚ ਮੋਟਰਸਾਈਕਲ ਦੇ ਉੱਤੇ ਆਉਂਦੇ ਪਤੀ ਪਤਨੀ ਦਾ ਇੱਕ ਖੜੇ ਟਰੱਕ ਦੇ ਨਾਲ ਹਾਦਸਾ ਵਾਪਰਿਆ ਸੜਕ ਦੇ ਉੱਤੇ, ਜਿਹਦੇ 'ਚ ਉਹਦੇ ਵਿੱਚ ਵੀ ਪਰਿਵਾਰ ਨੁਕਸਾਨਿਆ ਗਿਆ। ਸੋ ਬੜੀਆਂ ਮੰਦਭਾਗੀਆਂ ਘਟਨਾਵਾਂ ਸੜਕਾਂ ਦੇ ਉੱਤੇ ਜਿਹੜੀਆਂ ਹੋ ਰਹੀਆਂ ਜੀ।
ਨਰਿੰਦਰ ਮੋਦੀ ਪ੍ਰਧਾਨ ਮੰਤਰੀ ਹੋਰਾਂ ਦਾ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਇਹ ਕਿੱਥੇ ਹੋਈ ਸੀ ਜੀ?
ਇਹ ਨਾ ਜੀ ਤਿੰਨ ਸਾਲ ਪਹਿਲਾਂ ਜਦੋਂ ਪੰਜਾਬ ਆਏ ਸੀਗੇ ਔਰ ਮੁੜ ਗਏ ਸੀਗੇ, ਪੰਜਾਬ 'ਚ ਉਸ ਦਿਨ ਮੀਂਹ ਜਿਹਾ ਪੈਂਦਾ ਸੀ।
ਹੂੰ
ਇਹ ਤਿੰਨ ਸਾਲ ਪਹਿਲਾਂ ਪੰਜਾਬ ਆਏ ਸੀਗੇ ਔਰ ਉਦੋਂ ਕਿਸਾਨ ਅੰਦੋਲਨ ਪੂਰੇ ਸਿਖਰਾਂ ਤੇ ਸੀ, ਕਿਸਾਨ ਇਹਨਾਂ ਦਾ ਵਿਰੋਧ ਕਰ ਰਹੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ। ਇਹ ਦਿੱਲੀ ਤੋਂ ਜਹਾਜ਼ ਚੜ੍ਹੇ ਬਠਿੰਡੇ ਦਾ, ਬਠਿੰਡੇ ਆ ਕੇ ਉਤਰੇ, ਉੱਥੋਂ ਸੜਕੀ ਕਾਫਲੇ ਦੇ ਰਾਹੀਂ ਇਹ ਪਹਿਲਾਂ ਹਸੈਨੀ ਵਾਲਾ ਗਏ, ਫਿਰੋਜ਼ਪੁਰ ਦੇ ਵਿੱਚ ਰੈਲੀ 'ਚ ਜਾਣਾ ਸੀ। ਹਸੈਨੀ ਵਾਲਾ ਤੋਂ ਇਹ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਿਹੜੀ ਉੱਥੇ ਯਾਦਗਾਰ ਬਣੀ ਹੋਈ ਹੈ, ਉੱਥੋਂ ਇਹ ਵਾਪਸ ਆਏ। ਫਿਰੋਜ਼ਪੁਰ ਇਕੱਠ ਨਹੀਂ ਸੀ ਹੋਇਆ ਇਹਨਾਂ ਦੀ ਰੈਲੀ 'ਚ, ਇੱਕ ਪੁਆਇੰਟ ਸੀਗਾ। ਔਰ ਜਦੋਂ ਜੀਰੇ ਦੇ ਨੇੜੇ ਆਏ, ਉੱਥੇ ਕਿਸਾਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਪ੍ਰਧਾਨ ਮੰਤਰੀ ਹੋਰਾਂ ਦੇ ਕਾਫਲੇ ਦੇ ਅੱਗੇ ਕਿਸਾਨ ਨੇ ਜਿਹੜੇ ਉਹ ਆਪਦਾ ਰੋਸ ਪ੍ਰਦਰਸ਼ਨ ਕਰਨ ਲੱਗੇ, ਤਾਂ ਉਹ ਕਾਫਲਾ ਉੱਥੋਂ ਮੁੜ ਗਿਆ ਸੀਗਾ ਬਿਨਾਂ ਫਿਰੋਜ਼ਪੁਰ ਰੈਲੀ ਨੂੰ ਸੰਬੋਧਨ ਕੀਤੇ ਆ। ਔਰ ਬਠਿੰਡੇ ਏਅਰਪੋਰਟ ਦੇ ਉੱਤੇ ਜਾ ਕੇ ਉਦੋਂ ਚਰਨਜੀਤ ਚੰਨੀ ਸੀ ਮੁੱਖ ਮੰਤਰੀ, ਉਦੋਂ ਪ੍ਰਧਾਨ ਮੰਤਰੀ ਹੋਰਾਂ ਨੇ ਕਿਹਾ ਸੀ ਵੀ ਚੰਨੀ ਨੂੰ ਸੁਨੇਹਾ ਲਾ ਦਿਓ, ਮੈਂ ਸੇਫ ਆ ਗਿਆ।
ਹੂੰ
ਮਤਲਬ ਕਟਾਕਸ਼ ਆ ਜਿਹੜਾ ਉਹ ਚੰਨੀ ਹੋਰਾਂ ਦੇ ਉੱਤੇ ਕੀਤਾ ਸੀ। ਚਰਨਜੀਤ ਚੰਨੀ ਹੋਰੀ ਉਦੋਂ ਕਿਸਾਨਾਂ ਦੇ ਪੱਖ 'ਚ ਡਟ ਕੇ ਖੜ ਗਏ ਸੀਗੇ। ਚੰਨੀ ਹੋਰਾਂ ਦੀ ਇਹ ਖਾਸੀਅਤ ਰਹੀ ਕਿ ਉਹਨਾਂ ਨੇ ਕਿਸਾਨਾਂ ਦੇ ਪੱਖ ਦੇ ਵਿੱਚ ਉਦੋਂ ਸਟੈਂਡ ਹੈਗਾ ਜਿਹੜਾ ਉਹ ਤਿੰਨ ਸਾਲ ਪਹਿਲਾਂ ਲਿਆ। ਉਦੋਂ ਬਾਅਦ ਤੇ ਇਨਕੁਆਰੀਆਂ ਬਹਿ ਗਈਆਂ ਜੀ, ਹੋਰ ਕਾਫੀ ਕੁਛ ਹੋਇਆ। ਹੁਣ ਐਫ ਆਈ ਆਰ ਦੇ ਵਿੱਚ ਧਾਰਾ ਤਿੰਨ ਸੌ ਸੱਤ ਲਾਤੀ ਇਰਾਦਾ ਕਤਲ ਦੀ ਕਿਸਾਨਾਂ ਦੇ ਉੱਤੇ, ਪੱਚੀ ਕਿਸਾਨਾਂ ਦੇ ਉੱਤੇ ਬਾਏ ਨੇਮ ਪਰਚੇ ਪੈਤੇ ਜੀ। ਉਹਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਿਹੜੇ ਲੀਡਰ ਨੇ ਬਲਦੇਵ ਸਿੰਘ ਜੀਰਾ, ਮਜ਼ਦੂਰ ਯੂਨੀਅਨ ਦੇ ਕੁਛ ਆਗੂ ਨੇ, ਜਿਹੜੇ ਕਿਸਾਨ ਉੱਥੇ ਸੀਗੇ ਉਹਨਾਂ ਦੇ ਮੋਸਟਲੀ ਕ੍ਰਾਂਤੀਕਾਰੀ ਨਾਲ ਸੰਬੰਧਿਤ ਸੀਗੇ ਜੀਰੇ ਦੇ ਵਿੱਚ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹੇ 'ਚ ਉਹਨਾਂ ਦਾ ਕੰਮ ਜ਼ਿਆਦਾ ਹੈ, ਤਾਂ ਇਸ ਕਰਕੇ ਉਹਨਾਂ ਦੇ ਉੱਤੇ ਐਫ ਆਈ ਆਰ ਦੇ ਵਿੱਚ ਤਿੰਨ ਸੌ ਸੱਤ ਦੀ ਧਾਰਾ ਜੋੜ ਦਿੱਤੀ। ਹੁਣ ਇਹਦਾ ਦੇਸ਼ ਭਰ ਦੇ ਵਿੱਚ ਜਿਹੜਾ ਵਿਰੋਧ ਹੋ ਗਿਆ, ਇਹਦੇ ਤੋਂ ਇੱਕ ਭਾਜਪਾ ਦੀ ਮਨਸ਼ਾ ਸਾਫ਼ ਹੋ ਗਈ।
ਕਿ ਉਹ ਕਿਸਾਨ ਅੰਦੋਲਨ ਨੂੰ ਇਗਨੋਰ ਕਰ ਰਹੇ ਆ। ਦੂਜੀ ਮਨਸ਼ਾ ਇਹ ਸਾਫ਼ ਹੋ ਗਈ ਕਿ ਚੰਨੀ ਨੇ ਜਿਹੜਾ ਸਟੈਂਡ ਲਿਆ ਸੀ, ਭਗਵੰਤ ਮਾਨ ਉਹ ਸਟੈਂਡ ਤੋਂ ਪਿੱਛੇ ਹਟ ਗਿਆ।
ਹੂੰ
ਚੰਨੀ ਨੇ ਕਿਸਾਨਾਂ ਦੇ ਪੱਖ 'ਚ ਸਟੈਂਡ ਲਿਆ ਸੀ ਵੀ ਕਿਸਾਨਾਂ ਨੇ ਰਾਹ ਨਹੀਂ ਰੋਕਿਆ, ਇਕੱਠ ਨਹੀਂ ਹੋਇਆ, ਤੁਸੀਂ ਤਾਂ ਮੁੜ ਗਏ। ਲੇਕਿਨ ਭਗਵੰਤ ਮਾਨ ਹੋਰਾਂ ਦੇ ਵੱਲੋਂ ਪੁਲਿਸ ਨੂੰ ਇਹ ਕਹਿ ਦਿੱਤਾ ਗਿਆ ਵੀ ਜਿਵੇਂ ਕਹਿੰਦੇ ਆ ਕਰ ਦਿਓ, ਕਿਉਂਕਿ ਜੇ ਭਗਵੰਤ ਮਾਨ ਸਟੈਂਡ ਲੈਂਦੇ ਤਾਂ ਤਿੰਨ ਸੌ ਸੱਤ ਨਹੀਂ ਸੀ ਲੱਗਦੀ। ਇਸ ਕਰਕੇ ਕਿਸਾਨਾਂ ਦੇ ਨਿਸ਼ਾਨੇ ਦੇ ਉੱਤੇ ਹੁਣ ਪੰਜਾਬ ਸਰਕਾਰ ਵੀ ਆ ਗਈ ਹੈ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਥਿੰਕ ਇੰਸ਼ੋਰੈਂਸ ਪ੍ਰੋਗਰਾਮ ਦੇ ਸਪਾਂਸਰ ਸਨ ਦੇਸ਼ ਪੰਜਾਬ ਦੇ ਝਰੋਖੇ ਸਰਦਾਰ ਨਵਕਿਰਨ ਸਿੰਘ ਪੱਤੀ ਨਾਲ ਪੱਤੀ ਸੇਖਵਾਂ ਬਰਨਾਲਿਓ। ਕੈਪਟਨ ਮੀਟ ਸ਼ਾਪ ਦੀਆਂ ਛੇ ਲੋਕੇਸ਼ਨਾਂ, ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ, ਅਮਰਤ ਅਤੇ ਜੈਸ ਛੇ ਸੌ ਚਾਰ ਛੇ ਸੌ ਅਠਵੰਜਾ ਪੈਂਤੀ, Light House Bar and Grill, Light House Bar and Grill ਛੱਤੀ ਸੌ ਟਾਊਨ ਲਾਈਨ ਰੋਡ, ਦੋ ਸੌ ਦੋ ਨੰਬਰ ਯੂਨਿਟ, ਐਬਸਫੋਰਡ, ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ। ਸ਼ੁੱਧ ਵੈਸ਼ਨੂੰ ਢਾਬਾ ਇੱਕ ਸੌ ਦੋ ਤੇ ਤੇ ਕਿੰਗ ਜਾਰਜ ਬੁਲੇਵਰਡ ਤੇ ਦੇਸੀ ਘਿਓ ਦੇ ਬਣਾਏ ਹੋਏ ਖਾਣੇ, ਤੁਸੀਂ ਉਹਨਾਂ ਦਾ ਆਨੰਦ ਮਾਣ ਸਕਦੇ ਹੋ। ਇੱਕ ਜ਼ੀਰੋ ਦੋ ਜ਼ੀਰੋ ਨੌਂ King George Boulevard, Great Surrey.